ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਸਾਰੇ ਹੀ ਮੀਡੀਆ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਅ, ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਦਿਨਾਂ ਤੋਂ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ ਲੋਕ, ਤੁਸੀਂ ਔਰ ਪੰਜਾਬ ਦੇ ਹੀ ਤਿੰਨ ਕਰੋੜ ਪੰਜਾਬੀ ਇਸ ਵਿਸ਼ੇ ਦੇ ਉੱਪਰ ਬੜੇ ਚਿੰਤਿਤ ਰਹੇ ਨੇ। ਸੋ ਜਿੱਥੇ ਕੰਸਰਟਡ ਐਫਰਟਸ ਪਹਿਲਾਂ ਹੀ ਚੱਲ ਰਹੇ ਸੀਗੇ ਪੌਣੇ ਤਿੰਨ ਸਾਲ ਤੋਂ, ਤੇ ਉਹਨੂੰ ਇੱਕ ਲਾਸਟ ਹੱਲਾ, ਲਾਸਟ ਪੁਸ਼ ਦੇਣ ਦੇ ਲਈ ਅਸੀਂ ਇਹ ਵਾਰ ਔਨ ਡਰੱਗਸ ਹੈ ਜਿਹੜੀ ਇਹ ਸ਼ੁਰੂਆਤ ਕੀਤੀ ਹੈ। ਔਰ ਧੰਨਵਾਦ ਤੁਹਾਡਾ ਮੀਡੀਆ ਦਾ ਵੀ ਕਿ ਜਿੱਥੇ ਪਬਲਿਕ ਦੀ ਬੇਤਹਾਸ਼ਾ ਸਪੋਰਟ ਰਹੀ ਹੈ, ਮੀਡੀਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ ਹੈ, ਕਿਉਂਕਿ ਇੱਕ ਇਸ਼ੂ, ਇੱਕ ਕਾਜ਼ ਹੀ ਇਹੋ ਜਿਹਾ ਹੈ, ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਔਰ ਇਹਨਾਂ ਤਕਰੀਬਨ ਪੰਜ ਸੱਤ ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁਲ ਰਹੇ ਨੇ, ਬੜੇ ਕਾਮਯਾਬ ਰਹੀ ਹੈ ਕੈਂਪੇਨ। ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ, ਸਾਡੀ ਸਾਡੀ ਟੌਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹਾ ਬਾਕਮਾਲ ਕੰਮ ਕਰਕੇ ਦਿਖਾਇਆ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ, ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ। ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ, ਇੱਕ ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ, ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ, ਨਸ਼ਿਆਂ ਦਾ, ਐਨਡੀਪੀਐਸ ਦੀਆਂ ਪੰਜ ਸੌ ਅੱਸੀ ਐਫ ਆਈ ਆਰਸ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ, ਪੰਜ ਸੌ ਅੱਸੀ ਪੂਰੇ ਪੰਜਾਬ ਦੇ ਵਿੱਚ। ਪੰਜ ਸੌ ਅੱਸੀ F I Rs N D P S ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ੍ਹ ਤੱਕ, ਇਨਫੈਕਟ ਇੱਕ ਤਾਰੀਖ ਤੋਂ ਲੈ ਕੇ ਕੱਲ੍ਹ ਤੱਕ, ਚਾਰ ਤੱਕ, ਇੱਕ, ਦੋ, ਤਿੰਨ, ਚਾਰ, ਚਾਰ ਦਿਨਾਂ ਦੇ ਵਿੱਚ, ਚਾਰ ਦਿਨ ਦੇ ਵਿੱਚ ਪੰਜ ਸੌ ਅੱਸੀ ਐਨਡੀਪੀਐਸ ਦੀਆਂ ਐਫ ਆਈ ਆਰਸ ਨੇ ਜਿਹੜੀਆਂ ਕੱਲ੍ਹ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ। ਇਹਨਾਂ ਚਾਰ ਦਿਨਾਂ ਦੇ ਵਿੱਚ ਹੀ ਸੱਤ ਸੌ ਉਨਾਨਵੇਂ, ਸੱਤ ਸੌ ਉਨਾਨਵੇਂ ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ। ਇਸੇ ਤਰੀਕੇ ਰਿਕਵਰੀ ਹੈਰੋਇਨ ਦੀ ਤਿਹੱਤਰ ਪੁਆਇੰਟ ਸਤੱਤਰ ਕਿਲੋਗ੍ਰਾਮ, ਯਾਨੀ ਕਿ ਆਲਮੋਸਟ ਚੁਹੱਤਰ ਕਿਲੋ ਹੈਰੋਇਨ ਰਿਕਵਰ ਕੀਤੀ ਜਾ ਚੁੱਕੀ ਹੈ। ਓਪੀਅਮ, ਅਫੀਮ ਤਕਰੀਬਨ ਸਾਢੇ ਉੱਨੀ ਕਿਲੋ ਫੜੀ ਜਾ ਚੁੱਕੀ ਹੈ। ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਤਕਰੀਬਨ ਤਕਰੀਬਨ ਸਤੱਤਰ ਕਿਲੋ, ਸਤੱਤਰ ਕੇਜੀਸ ਸਿੰਥੈਟਿਕ ਡਰੱਗਸ ਨੇ ਜਿਹੜੇ ਉਹ ਜਿਹੜੇ ਰਿਕਵਰ ਕੀਤੇ ਜਾ ਚੁੱਕੇ ਨੇ, ਯਾਨੀ ਕਿ ਤਕਰੀਬਨ ਤਕਰੀਬਨ ਇਹ ਸਾਰਾ ਮਿਲਾ ਕੇ ਪੌਣੇ ਦੋ ਸੌ ਕਿਲੋ ਦੇ ਕਰੀਬ, ਪੌਣੇ ਦੋ ਕੁਇੰਟਲ ਦੇ ਕਰੀਬ ਅਪਰੋਕਸੀਮੇਟਲੀ ਜਿਹੜੇ ਡਰੱਗਸ ਨੇ, ਉਹ ਪੰਜਾਬ ਪੁਲਿਸ ਵੱਲੋਂ ਪਿਛਲੇ ਚਾਰ ਦਿਨਾਂ ਦੇ ਵਿੱਚ ਰਿਕਵਰ ਕਰ ਲਏ ਗਏ ਨੇ ਉਹ ਔਰ ਇਹਨਾਂ ਤਸਕਰਾਂ ਤੋਂ। ਇਸੇ ਤਰੀਕੇ ਜਿਹੜੇ
ਫਿਗਰ ਦੁਬਾਰਾ ਬੋਲ ਦਿਓ, ਫਿਗਰ ਬੋਲ ਦਿਓ
ਹਾਂ ਸਰ,
ਓਕੇ
ਰੋਕ ਲਿਆ ਜੀ।
ਪੰਜ ਸੌ ਅੱਸੀ ਐਫ I R ਤੋਂ ਬਾਅਦ।
ਜੋ ਦੁਬਾਰਾ sir,
ਪੰਜ ਸੌ ਅੱਸੀ ਤੋਂ, ਹਾਂਜੀ।
ਸਰ, ਐਫ I R ਤੋਂ ਬਾਅਦ, ਹਾਂ।
okay,
ਚੌਹੱਤਰ kilo heroin.
and N D P S cases registered five eighty, people arrested, peddlers arrested seven eighty-nine, heroin seventy-seven seventy-three point seven seven kgs, almost ਯਾਨੀ ਕਿ ਚੁਹੱਤਰ ਕਿਲੋ ਕਹਿ ਸਕਦੇ ਹੋ ਤੁਸੀਂ। ਓਪੀਅਮ ਤਕਰੀਬਨ ਸਾਢੇ ਉੱਨੀ ਕਿਲੋ, ਉੱਨੀ ਪੁਆਇੰਟ ਪੰਜ ਜ਼ੀਰੋ kgs, synthetic drugs ਛਿਆਸੀ ਪੁਆਇੰਟ ਅੱਠ ਦੋ kgs, ਯਾਨੀ ਕਿ ਆਲਮੋਸਟ ਤਕਰੀਬਨ ਸਤੱਤਰ ਕਿਲੋ। ਯਾਨੀ ਕਿ ਸਾਰੇ ਟੋਟਲ ਅਪ ਕਰਦੇ ਹੋ ਤੁਸੀਂ ਤਾਂ ਤਕਰੀਬਨ ਤਕਰੀਬਨ ਇੱਕ ਸੌ ਸੱਤਰ ਕਿਲੋ ਦੇ ਕਰੀਬ ਨੇ ਜਿਹੜੇ ਉਹ ਡਰੱਗਸ ਹੁਣ ਤੱਕ ਪਿਛਲੇ ਚਾਰ ਦਿਨਾਂ ਦੇ ਵਿੱਚ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਹੁਣ ਆ ਜਾਈਏ ਐਫ ਆਈ ਆਰਜ਼ ਜਿਹੜੀਆਂ ਸਮਗਲਰਸ ਤੇ ਗੈਂਗਸ ਸਮਗਲਰਸ ਔਰ ਗੈਂਗਸਟਰਸ ਦੇ ਦੇ ਖਿਲਾਫ ਜਿਹੜੀਆਂ ਹੋਈਆਂ ਨੇ ਇੱਕ ਪੱਚੀ ਦੋ ਤੋਂ ਲੈ ਕੇ ਇੱਕ ਤਿੰਨ ਤੱਕ, ਉਹ ਸੱਠ ਨੇ ਜਿਹੜੀਆਂ ਉਹ ਤਰਨਤਾਰਨ ਦੇ ਵਿੱਚ ਗਿਆਰਾਂ, ਮੋਗਾ ਚੁਤਾਲੀ, ਫਿਰੋਜ਼ਪੁਰ ਇੱਕ, ਕਮਿਸ਼ਨਰ ਪੁਲਿਸ ਅੰਮ੍ਰਿਤਸਰ ਚਾਰ, ਅੰਮ੍ਰਿਤਸਰ ਰੂਰਲ, ਇਹ ਸਾਰੀਆਂ ਐਫ ਆਈਜ਼ ਨੇ ਜਿਹੜੀਆਂ ਇਹ ਹੁਣ ਤੱਕ ਦਰਜ ਕੀਤੀਆਂ ਜਾ ਚੁੱਕੀਆਂ ਨੇ। ਯਾਨੀ ਕਿ ਤਕਰੀਬਨ ਤਕਰੀਬਨ ਇਕਾਹਠ ਐਫ I Rs ਨੇ ਜਿਹੜੀਆਂ ਉਹ ਗੈਂਗਸਟਰਸ ਦੇ ਔਰ ਜੋ ਸਮਗਲਰਸ ਨੇ ਉਹਨਾਂ ਦੇ ਉੱਪਰ ਕੀਤੀਆਂ ਜਾ ਚੁੱਕੀਆਂ ਨੇ।
ਸਰ, ਇਹ ਕਿਹੜੀ ਜਗ੍ਹਾ ਤੇ ਹੋਈਆਂ ਇਕਾਹਠ ਨੇ ਜਿਹੜੀਆਂ?
ਇਸੇ ਇਹ ਪੂਰੇ ਪੰਜਾਬ ਦੇ ਵਿੱਚ ਹੀ ਤਰਨਤਾਰਨ, ਮੋਗਾ, ਫਿਰੋਜ਼ਪੁਰ, ਅੰਮ੍ਰਿਤਸਰ, ਅੰਮ੍ਰਿਤਸਰ ਰੂਰਲ, ਇਹਦੇ ਵਿੱਚ ਇਕਾਹਠ ਨੇ ਜਿਹੜੀਆਂ ਉਹ ਐਫ I Rs ਇਹ ਹੋ ਚੁੱਕੀਆਂ, ਇਨਕਲੂਡਿੰਗ ਗੈਂਗਸਟਰਸ। ਇਸੇ ਤਰੀਕੇ ਦੇ ਨਾਲ ਜਿਹੜੀਆਂ ਦੋ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜਿਨ੍ਹਾਂ ਡਰੱਗ ਪੈਡਲਰਸ ਨੇ, ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ, ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ, ਲੀਡਰਾਂ ਦੀਆਂ ਪੁਸ਼ਤ ਪਨਾਹੀ, ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ, ਕਿਸੇ ਨੇ ਸ਼ਾਮਲਾਟ ਦੇ ਉੱਪਰ, ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸਿਆਂ ਨਾਲ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਸੱਠ ਪ੍ਰਾਪਰਟੀਆਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਹੋ ਚੁੱਕੀ ਹੈ ਔਰ ਸੱਠ ਐਫ ਆਈ ਆਰਜ਼ ਨੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ। ਚੌਵੀ ਦੋ ਤੋਂ ਲੈ ਕੇ ਅੱਜ ਤੱਕ ਪੰਜ ਤੱਕ, ਯਾਨੀ ਕਿ ਮਹਿਜ਼ ਦਸ ਦਿਨਾਂ ਦੇ ਵਿੱਚ ਸੱਠ ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਹੀਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ, ਉਹਨਾਂ ਪੈਡਲਰਸ ਨੂੰ, ਉਹਨਾਂ ਸਮਗਲਰਸ ਨੂੰ, ਉਹਨਾਂ ਗੈਂਗਸਟਰਸ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ, ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪਦੇ ਮਹਿਲ ਖੜੇ ਕਰਦੇ ਸੀਗੇ। ਹੁਣ ਉਹ ਸਮਾਂ ਗਿਆ ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ, ਡਰੱਗ ਮਨੀ ਦੇ ਨਾਲ ਜਾਂ ਐਕਸਟੋਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ। ਉਹ ਸਮਾਂ ਗਿਆ, ਉਹ ਡਿਮੋਲੀਸ਼ਨ ਨੇ ਜਿਹੜੀਆਂ ਉਹ ਹੋ ਚੁੱਕੀਆਂ। ਔਰ ਇੱਕ ਹੋਰ ਇੰਟਰਸਟਿੰਗ ਗੱਲ ਇਹਨਾਂ ਇੱਕ ਹਫ਼ਤੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ ਔਰ ਇਹ ਹੈ ਕਿ ਇਹ ਜੋ ਡੈਮੋਲੀਸ਼ਨਸ ਹੋ ਰਹੀਆਂ ਨੇ, ਸਰਕਾਰ ਵੱਲੋਂ ਕਲੀਅਰ ਹੈ ਕਿ ਕਿਸੇ ਨੇ ਵੀ ਜਿਹਨੇ ਜਿਹਨੇ ਸਰਕਾਰੀ ਪ੍ਰਾਪਰਟੀ ਦੇ ਉੱਪਰ ਇਸ ਤਰੀਕੇ ਨਾਲ ਜੋ ਦੋ ਨੰਬਰ ਦੇ ਪੈਸੇ ਦੇ ਨਾਲ, ਡਰੱਗਸ ਦੇ ਪੈਸੇ ਨਾਲ ਉਸਾਰੀਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਊਗੀ। ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਚੀਜ਼ ਹੋਰ ਸਾਹਮਣੇ ਆਈ ਕਿ ਕਾਂਗਰਸ ਦੇ ਨਾਲ ਜੁੜੇ ਹੋਏ ਬੰਦੇ, ਉਹ ਤੁਹਾਡੇ ਸਾਹਮਣੇ ਕੱਲ ਕੰਗ ਸਾਹਿਬ ਨੇ ਵੀ ਰੱਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਇੱਕ N G O people welfare society, ਜਿਹਦੇ ਕਿ ਹੈੱਡ ਕਮਰਪਾਲ ਕਮਰਜਿੰਦਰਪਾਲ ਸਿੰਘ, ਉਹ ਕਾਂਗਰਸ ਦੇ ਨਾਲ ਰਿਲੇਟਡ ਨੇ, ਪਰ ਉਹ ਇਹਨਾਂ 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 ਜਿਹੜੇ ਡਰੱਗ ਪੈਡਲਰਸ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਬਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਤਰਲੋ ਮੱਛੀ ਜਿਹੜਾ ਉਹ ਕੋਰਟ ਦੇ ਵਿੱਚ ਹੋ ਜਾ ਰਿਹਾ। ਸੋ ਮੈਂ ਸਮਝਦਾ ਕਿ ਇਹਦਾ ਇੱਕ ਇੱਕ ਅਸਲੀ ਚਿਹਰਾ ਜਿਹੜਾ ਉਹ ਕਾਂਗਰਸ ਜਾਂ ਕਾਂਗਰਸ ਸਪੋਰਟਡ ਉਹਨਾਂ ਦੇ ਸਪਾਂਸਰਸ ਨੇ, ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਚਾਉਣ ਦੀ ਅੱਜ ਵੀ ਪੁਸ਼ਤ ਪਨਾਹੀ ਹੈ ਜਿਹੜੀ ਉਹਨਾਂ ਦੀ ਹੋ ਰਹੀ ਹੈ, ਬਚਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਹੋ ਰਹੀਆਂ ਨੇ। ਪਰ ਮੈਂ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡੇ ਸਾਡੀ ਟੌਪ ਲੀਡਰਸ਼ਿਪ ਕੇਜਰੀਵਾਲ ਸਾਹਿਬ ਹੋਣੀ, ਮਾਨ ਸਾਹਿਬ ਹੋਣੀ, ਅਸੀਂ ਸਾਰੇ ਲੋਕ ਇਸ ਗੱਲ ਦਾ ਤਹੱਈਆ ਕੀਤਾ ਹੋਇਆ ਕਿ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਜੜੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਇਹ ਸਾਡੀ ਡਰਾਈਵ, ਇਹ ਸਾਡੇ ਐਫਰਟਸ ਨੇ ਜਿਹੜੇ ਇਸੇ ਤਰੀਕੇ ਦੇ ਨਾਲ ਕੰਟੀਨਿਊ ਰਹਿਣਗੇ ਔਰ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਕੇ ਹੀ ਦਮ ਲਿਆ ਜਾਏਗਾ। ਤੁਹਾਡਾ ਕੋਈ
एक सर, बड़े चेहरों की बात करें तो किन बड़े चेहरों पर कार्रवाई, क्योंकि ड्रग्स का मामला अभी नहीं है और इसमें।